ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਅੱਜ ਕਤੋਰੇ ਦੇ ਕੋਲ ਜੋ ਨਹਿਰ ਹੈ, ਉੱਥੇ ਇੱਕ ਬਹੁਤ ਵੱਡਾ ਐਕਸੀਡੈਂਟ ਹੋਇਆ, ਬਹੁਤ ਵੱਡਾ ਹਾਦਸਾ ਹੋਇਆ ਹੈ, ਪਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਹੈ। ਇੱਕ ਤਰਫ ਕਾਰ ਆ ਰਹੀ ਸੀ ਅਤੇ ਇੱਕ ਤਰਫ ਮੋਟਰਸਾਈਕਲ ਆ ਰਿਹਾ ਸੀ। ਦੋਨਾਂ ਦਾ ਭਿਆਨਕ ਐਕਸੀਡੈਂਟ ਹੋਇਆ ਹੈ, ਪਰ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਰ ਐਕਸੀਡੈਂਟ ਦਾ ਮੇਨ ਕਾਰਨ ਕੀ ਹੈ, ਇਸ ਦੇ ਬਾਰੇ ਹਜੇ ਤੱਕ ਕੁਝ ਵੀ ਨਹੀਂ ਪਤਾ ਲੱਗਿਆ। ਉਸੇ ਟਾਈਮ ਹੀ ਪੁਲਿਸ ਦੀਆਂ ਗੱਡੀਆਂ ਆਈਆਂ ਅਤੇ ਐਂਬੂਲੈਂਸ ਆਈ, ਉਹਨਾਂ ਨੂੰ ਹਸਪੀਟਲ ਲੇਤਾ ਗਿਆ ਹੈ ਅਤੇ ਇਸ ਦਾ ਕਾਰਨ ਕੀ ਹੈ, ਹਜੇ ਤੱਕ ਕੋਈ ਪਤਾ ਨਹੀਂ ਚੱਲਿਆ। ਅਸੀਂ ਉਹ ਜੋ ਉੱਥੇ ਮੌਜੂਦ ਲੋਕੀ ਹਨ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਆਖਰ ਇਹ ਹਾਦਸਾ ਹੋਇਆ ਕਿਸ ਤਰ੍ਹਾਂ ਹੈ, ਕਿਸ ਦਾ ਕਸੂਰ ਸੀ। ਮੈਂ ਰੋਸ਼ਨ ਕਲੋਤਰਾ, ਕੈਮਰਾਮੈਨ ਅਸ਼ੋਕ ਜੀ ਦੇ ਨਾਲ।
ਹਾਂਜੀ ਸਰ, ਕੀ ਗੱਲਬਾਤ ਹੋਈ ਜਿਹੜਾ ਐਕਸੀਡੈਂਟ ਹੋਇਆ, ਤੁਹਾਡੇ ਨਜ਼ਦੀਕ ਹੋਇਆ ਜਿਹੜਾ?
ਇਹ ਜੀ ਇੱਕ ਬੜੀ ਜ਼ੋਰਦਾਰ ਆਵਾਜ਼ ਜਿਹੀ ਆਈ। ਉਹ ਅਸੀਂ ਘਰ ਤੋਂ ਬਾਹਰ ਆ ਕੇ ਦੇਖਿਆ ਤੇ ਇੱਕ ਮੋਟਰਸਾਈਕਲ ਵਾਲੇ ਤੇ ਕਾਰ ਦੀ ਟੱਕਰ, ਆਪਸੀ ਟੱਕਰ ਹੋਈ ਹੈ ਕਿ ਕਾਰ ਦੱਸਿਆ ਜਾ ਰਿਹਾ ਸੁੰਦਰ ਚੱਕ ਤੋਂ ਆ ਰਹੀ ਸੀ ਤੇ ਮਲਕਪੁਰ ਸਾਈਡ ਤੋਂ ਮੋਟਰਸਾਈਕਲ ਜਾ ਰਿਹਾ ਸੀ ਤੇ ਮੋਟਰਸਾਈਕਲ ਬੜੀ ਜ਼ੋਰਦਾਰ ਟੱਕਰ ਹੋਈ ਹੈ, ਜਿਹਦੇ ਕਾਰਨ ਮੋਟਰਸਾਈਕਲ ਵਾਲਾ ਸਵਾਰ ਥੱਲੇ ਡਿੱਗ ਗਿਆ ਰੋਡ ਤੋਂ ਕਾਫੀ ਉੱਚ, ਕੋਈ 10 ਫੁੱਟ ਹਾਈਟ ਤੋਂ। ਤੇ ਫਿਰ ਅਸੀਂ ਉਹਨੂੰ ਚੁੱਕ ਕੇ ਛਾਵੇਂ ਬਿਠਾਇਆ, ਪਾਣੀ ਪੂਣੀ ਪਿਲਾਇਆ। ਐਸਐਸ ਫੋਰਸ 112 ਤੇ ਫੋਨ ਵੀ ਕੀਤਾ, ਫਿਰ ਐਂਬੂਲੈਂਸ ਨੂੰ ਫੋਨ ਕੀਤਾ ਤੇ ਮੌਕੇ ਤੇ ਹੀ ਐਸਐਸ ਫੋਰਸ ਵੀ ਪਹੁੰਚੀ ਹੈ ਤੇ ਉਹ ਆਪਣੀ ਗੱਡੀ ਤੇ ਬਿਠਾ ਕੇ ਜਿੱਦਾਂ ਹੀ ਲੈਣ ਚਲੇ, ਐਂਬੂਲੈਂਸ ਵੀ ਆ ਗਈ ਹੈ, ਉਹ ਉਹਨਾਂ ਨੂੰ ਤੁਰੰਤ ਹਸਪੀਟਲ ਲੈ ਗਏ।
ਕੀ ਸੱਟਾਂ ਸੁੱਟਾਂ ਵੀ ਲੱਗੀਆਂ ਉਸ ਬੰਦੇ?
ਸੱਟ ਬਹੁਤ ਜ਼ਿਆਦਾ ਲੱਗੀ ਹੈ।
ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਇਹ ਜਦੋਂ ਸੁੰਦਰ ਚੱਕ ਤੋਂ ਮਲਕਪੁਰ ਨੂੰ ਜਾਈਏ ਤੇ ਵੱਡੀ ਨਹਿਰ ਪੈਂਦੀ ਹੈ, ਯੂਬੀਡੀਸੀ ਨਹਿਰ, ਉਸ ਨਹਿਰ ਤੇ ਪੁਲ ਤੋਂ ਪਹਿਲਾਂ ਹੀ।
ਕੀ ਉਸ ਬੰਦੇ ਦੀ ਠੀਕ ਸੀਗੀ? ਕਿੰਨੀਆਂ ਕੁ ਸੱਟਾਂ ਲੱਗੀਆਂ, ਕੀ ਲੱਗਦਾ?
ਨਹੀਂ, ਉਹ ਵਿੱਚੋਂ ਠੀਕ ਵੀ ਹੈ ਸੀ, ਵਿੱਚੋਂ ਜਿਸ ਤਰ੍ਹਾਂ ਬੇਹੋਸ਼ੀ ਦੀਆਂ ਗੱਲਾਂ ਕਰਦਾ, ਉਸ ਤਰ੍ਹਾਂ ਵੀ ਕਰ ਪੈਂਦਾ ਸੀ, ਲੇਕਿਨ ਵਿੱਚ ਹੋਸ਼ ਦੇ। ਕਾਰ ਚਾਲਕ ਠੀਕ ਹੈ।
ਕਰਦਾ ਸੀ, ਮੈਂ ਪਠਾਨਕੋਟ ਜਾਇਆ ਕਰਦਾ ਸੀ ਤੇ ਮੋਟਰਸਾਈਕਲ ਆਇਆ ਕਰਦਾ ਸੀ ਤੇ ਇਹਨੂੰ ਲੱਗਾ ਝੋਕਾ। ਮੈਂ ਬੜਾ ਬਚਾਅ ਕੀਤਾ ਆਪਣੇ ਆਪ ਨੂੰ, ਫਿਰ ਵੀ ਮੋਟਰਸਾਈਕਲ ਜਿਹੜਾ ਜੀ ਕਿ ਵੱਜ ਗਿਆ ਨਾਲ।
ਤੇ ਕਿਆ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, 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 ਬਚਾਅ ਹੀ ਹੈ।
ਤੇ ਕਿਆ ਜੇ ਮੋਟਰਸਾਈਕਲ ਸਵਾਰ ਸੀਗਾ, ਸੱਟਾਂ ਜ਼ਿਆਦਾ ਲੱਗੀਆਂ?
ਨਹੀਂ, ਨਹੀਂ, ਬਚਾਅ ਹੀ ਹੈ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੀ ਗੱਡੀ ਦਾ?
ਸਾਡੀ ਗੱਡੀ ਦਾ ਜ਼ਿਆਦਾ ਨੁਕਸਾਨ ਹੋਇਆ, ਤੁਸੀਂ ਦੇਖ ਲਓ ਆਪੇ। ਸਾਰਾ ਨੁਕਸਾਨ ਥੱਲੋਂ ਚੁੰਮਟਾ ਚੁੰਮਟਾ, ਚੈਂਬਰ ਚੁੰਬਰ ਸਾਰਾ ਟੁੱਟ ਗਿਆ ਥੱਲੋਂ।
ਕਿਹੜੇ ਕਿਹੜੇ ਪਿੰਡ ਤੋਂ?
ਮੈਂ ਸੁੰਦਰ ਚੱਕ ਤੋਂ।
ਸੁੰਦਰ ਚੱਕ।
ਹਾਂਜੀ।
ਤੇ ਜਿਨ੍ਹਾਂ ਦੇ ਸੱਟਾਂ ਲੱਗੀਆਂ, ਉਹ ਕਿੱਥੋਂ ਦੇ?
ਉਹ ਮੇਰੇ ਸਾਹ ਬੰਬਿਆਲ ਦੇ ਹੀ, ਉੱਧਰ ਦੇ ਹੀ। ਅੱਛਾ, ਅੱਛਾ। ਹਾਂਜੀ।
ਠੀਕ।